YouTube ਤੇ ਆਪਣਾ ਪੰਜਾਬੀ ਵਿਰਸਾ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਨ੍ਹਾਂ ਭੈਣਾਂ ਦੇ ਹੱਥ ਬਹੁਤ ਖਰਾਬ ਹੁੰਦੇ ਆ, ਮੈਂ ਉਹਦੇ ਵਾਸਤੇ ਇੱਕ ਨੁਕਤਾ ਦੱਸਦੀ ਹਾਂ। ਬਹੁਤ ਸੌਖਾ ਹੈ, ਘਰੇ ਬਣਾਉਣ ਵਾਲਾ ਨੁਕਤਾ ਉਹ। ਆਪਾਂ ਬਹੁਤ ਬਹੁਤ ਮਹਿੰਗੀਆਂ ਕਰੀਮਾਂ, ਲੋਸ਼ਨ ਲਾਉਣੇ ਆ, ਬਹੁਤ ਖਰਚਾ ਹੁੰਦਾ, ਪਰ ਇਹ ਘਰੇ ਸੌਖਾ ਜਿਹਾ ਅਤੇ ਸਸਤਾ ਜਿਹਾ ਬਣ ਜਾਂਦਾ। ਤੁਸੀਂ ਇਹਦੇ ਵਿੱਚ ਤਿੰਨ ਹੀ ਚੀਜ਼ਾਂ ਲੈਣੀਆਂ, ਇੱਕ ਤਾਂ ਕੁਮਾਰ, ਇੱਕ ਨਾਰੀਅਲ ਦਾ ਤੇਲ, ਖੋਪੇ ਦਾ ਤੇਲ, ਅਤੇ ਇੱਕ ਲੈਣੀ ਹੈ ਤੁਸੀਂ ਗਲੈਸਰੀਨ। ਅਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਕਿੰਨੀ ਕਿੰਨੀ ਮਾਤਰਾ 'ਚ ਲੈਣੀ ਹੈ। ਜਿਹੜਾ ਕੁਮਾਰ ਹੈ, ਉਹਦਾ ਗੁੱਦਾ ਲੈਣਾ ਆਪਾਂ ਚਾਰ ਕੁ ਚਮਚੇ, ਅਤੇ ਉਹਦੇ ਵਿੱਚ ਪਾ ਲੈਣਾ ਆਪਾਂ ਦੋ ਚਮਚੇ ਨਾਰੀਅਲ ਦਾ ਤੇਲ। ਜੇ ਕੁਮਾਰ ਨਹੀਂ ਹੈਗਾ ਤਾਂ ਐਲੋਵੀਰਾ ਜੈਲ ਲਿਆਓ, ਅਤੇ ਇੱਕ ਚਮਚਾ ਵਿੱਚ ਗਲੈਸਰੀਨ ਦਾ ਪਾਉਣਾ। ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਜੇ ਕਿਸੇ ਦੇ ਜ਼ਿਆਦਾ ਖਰਾਬ ਨੇ ਹੱਥ, ਉਹ ਤਾਂ ਦੋ ਤਿੰਨ ਟਾਈਮ ਲਾ ਲਓ ਲਗਾਤਾਰ। ਨਹੀਂ ਇਹ ਵੀ ਆਪਣੇ ਆਹ ਉਂਗਲਾਂ ਦੇ ਪੋਟਿਆਂ ਜਿਹਾਂ 'ਤੇ ਸੀਖਾਂ ਜਿਹੀਆਂ ਖੜ੍ਹੀਆਂ ਹੋ ਜਾਂਦੀਆਂ ਨੇ, ਅਤੇ ਉਹ ਆਪਾਂ ਨੂੰ ਦੋ ਤਿੰਨ ਦਿਨਾਂ 'ਚ ਹੀ ਬਹੁਤ ਫਾਇਦਾ ਮਿਲ ਜੂ, ਉਹਦੇ ਨਾਲ ਬਹੁਤ ਆਰਾਮ ਆਉਂਦਾ। ਅਤੇ ਇਹ ਮੇਰਾ ਆਪਣਾ ਵਰਤਿਆ ਹੋਇਆ ਹੈਗਾ। ਇਹ ਚੀਜ਼ਾਂ ਨੂੰ ਮਿਕਸ ਕਰਕੇ ਜੇ ਕਿਸੇ ਭੈਣ ਦੇ ਜ਼ਿਆਦਾ ਖਰਾਬ ਹੱਥ, ਸ਼ਾਮ ਨੂੰ ਸਾਬਣ ਲਾ ਕੇ ਜਿਹੜੇ ਦੰਦਾਂ 'ਤੇ ਲਾਉਣ ਵਾਲਾ ਬੁਰਸ਼ ਹੁੰਦਾ, ਉਹਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ, ਪਹਿਲਾਂ ਪਾਣੀ ਕੋਸਾ ਲੈ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਸ਼ੈਂਪੂ ਪਾ ਲਓ, ਥੋੜ੍ਹਾ ਜਿਹਾ ਨਮਕ ਪਾ ਕੇ ਹੱਥ ਚੰਗੀ ਤਰ੍ਹਾਂ ਸਾਫ਼ ਕਰ ਲਓ। ਫਿਰ ਪੈਣ ਲੱਗੇ ਉਹ ਲਾ ਕੇ ਪੈ ਜਾਓ, ਅਤੇ ਤੜਕੇ ਨੂੰ ਪੂਰਾ ਪਤਾ ਦੇ ਜੂ ਵੀ ਹਾਂ ਸਹੀ ਹੋ ਗਏ ਹੱਥ, ਅਤੇ ਪੰਜ ਸੱਤ ਦਿਨਾਂ 'ਚ ਵਧੀਆ ਠੀਕ ਹੋ ਜਾਣਗੇ। ਨਾਲੇ ਇਹ ਸੌਖਾ ਤਰੀਕਾ ਹੈਗਾ, ਨਾਲੇ ਸਸਤਾ, ਆਪਾਂ ਘਰੇ ਬਣਾ ਸਕਦੇ ਹਾਂ। ਇਹ ਆਪਾਂ ਨੂੰ ਜ਼ਰੂਰੀ ਨਹੀਂ ਵੀ ਆਪਾਂ ਮਹਿੰਗੇ ਤੋਂ ਮਹਿੰਗੇ ਲੋਸ਼ਨ ਲਿਆ ਕੇ ਲੱਗ ਗਏ ਜਾਂ ਕਰੀਮਾਂ ਵਰਤ ਗਏ। ਅਤੇ ਇਹ ਜਿਹੜੀਆਂ ਮੇਰੀਆਂ ਭੈਣਾਂ ਦੇ ਹੱਥ ਭਰਾਵਾਂ ਦੇ ਖਰਾਬ ਹੈ, ਇਹ ਆਪਾਂ ਪੈਰਾਂ 'ਤੇ ਵੀ ਲਾ ਸਕਦੇ ਹਾਂ, ਅੱਡੀਆਂ ਵੀ ਸਾਫ਼ ਕਰਦੇ ਹਾਂ। ਅਤੇ ਇਹ ਤੁਸੀਂ ਵਰਤ ਕੇ ਦੇਖਿਓ, ਅਤੇ ਜਿਹੜੇ ਭੈਣਾਂ ਨੇ ਇਹ ਵਰਤਿਆ ਕਮੈਂਟ ਕਰਕੇ ਦੱਸਿਓ ਵੀ ਠੀਕ ਹੋਏ ਆ ਕਿ ਨਹੀਂ। ਧੰਨਵਾਦ ਜੀ।